ਇਹ ਜਿੱਥੋਂ ਦੀ ਰੋਜ਼ ਸ਼ਾਮ ਨੂੰ ਪੌੜੀਆਂ ਚੜ੍ਹਦੇ ਨੇ ਸੁੱਖ ਆਸਣ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ, ਉਹ ਜਗ੍ਹਾ ਸੀ। ਤੇ ਇਹ ਵੀ ਅੰਦਰਲੇ ਪਾਸਿਓਂ। ਵਾਹਿਗੁਰੂ ਵਾਹਿਗੁਰੂ। ਇਹ ਵੀ ਅੰਦਰ ਦੀਆਂ ਤਸਵੀਰਾਂ ਨੇ ਅਕਾਲ ਤਖਤ ਸਾਹਿਬ ਦੇ ਅੰਦਰੋਂ। ਇਹ ਬਾਹਰਲਾ ਵਿਊ, ਤੇ ਇਹ ਜਿਹੜਾ ਵਿਊ ਹੁਣ ਆ ਰਿਹਾ, ਇਹ ਵੀ ਅੰਦਰਲਾ ਪਾਸਿਓਂ। ਤੇ ਇਹ ਘੰਟਾ ਘਰ ਤੋਂ ਲਿੱਤਾ ਹੋਇਆ ਵਿਊ ਹੈ ਅਕਾਲ ਤਖਤ ਸਾਹਿਬ ਦਾ। ਤੇ ਉਹ ਸਥਾਨ ਹੈ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਬਿਰਾਜਿਆ ਕਰਦੇ ਸੀ। ਉਹ ਤਖਤ ਹੈ, ਅਸਲੀ ਤਖਤ ਜਿਹੜਾ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਬਿਰਾਜਦੇ ਹੁੰਦੇ ਸੀ। ਤੇ ਅੱਜ ਦੀ ਡੇਟ ਦੇ ਵਿੱਚ ਇੱਥੇ ਸੋਨੇ ਦੀ ਪਾਲਕੀ ਆ ਤੇ ਸ਼ਸਤਰ ਪ੍ਰਕਾਸ਼ ਕੀਤੇ ਜਾਂਦੇ ਹਨ। ਇਹ ਉਹ ਸਥਾਨ ਹੈ, ਅੰਦਰਲੇ ਪਾਸੇ ਦਾ ਵਿਊ ਹੈ। ਤੇ ਇਹ ਕੋਠਾ ਸਾਹਿਬ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੁੱਖ ਆਸਣ ਕੀਤਾ ਜਾਂਦਾ ਹੈ ਤੇ ਗੁਰੂ ਅਰਜਨ ਦੇਵ ਜੀ ਦੀ ਯਾਦ ਦੇ ਵਿੱਚ ਥੱਲੇ ਚਿੱਟੀ ਚਾਦਰ ਵਿਛਾਈ ਜਾਂਦੀ ਹੈ। ਗੁਰੂ ਅਰਜਨ ਦੇਵ ਜੀ।